ਉਦੋਂ ਕਹਿੰਦੇ ਵੀ ਜਾਂਦੇ ਸੀ ਸ਼ੋਅ ਲਾਉਣ, ਪਰਿਵਾਰ ਦੇ ਨਾਲ ਬਹਿੰਦੇ ਵੀ ਸੀ, ਰੋਟੀ ਵੀ ਖਾਧੀ ਜਾਂਦੀ ਸੀ, ਆਰਾਮ ਦੇ ਨਾਲ ਲਾਇਆ ਜਾਂਦਾ ਸੀ ਸ਼ੋਅ, ਹੈ ਨਾ?
ਸਭ ਕੁਛ ਹੈ। ਹਾਂਜੀ, ਹੁਣ ਵੀ ਹੈ, ਹੁਣ ਵੀ ਇੱਦਾਂ ਹੀ ਹੈ।
ਹੂੰ
ਅਸੀਂ ਲੋਕ ਤਾਂ ਹੁਣ ਵੀ ਇੱਦਾਂ ਹੀ ਹੈ।
ਹੂੰ
ਇਹ ਤਾਂ ਹੁਣ ਆ ਗਏ ਬੌਂਸਰਾਂ ਵਾਲੇ, ਪਤਾ ਨਹੀਂ ਕਿੱਥੋਂ ਆ ਗਏ। ਠੀਕ ਹੈ ਨਾ? ਜਦੋਂ ਦੇਖੋ ਗੁਰਦੀਪ ਜੀ, ਜਦੋਂ ਅਜੀਬ ਗਾਇਕੀ ਹੋਊਗੀ, ਜਦੋਂ ਅਜੀਬ ਤਰ੍ਹਾਂ ਦੇ ਗਾਣੇ ਹੋਣਗੇ, ਉਕਸਾਊ, ਭੜਕਾਊ, ਮਰਵਾਊ, ਉਦੋਂ ਫਿਰ ਖਤਰਾ ਤਾਂ ਹੋਊਗਾ ਹੀ। ਗਲਤ ਕੰਮ ਕਰਨ ਦਾ ਫਿਰ ਖਤਰਾ ਤਾਂ ਹੁੰਦਾ ਹੀ ਹੈ।
ਹੂੰ
ਫਿਰ ਬੌਂਸਰ ਰੱਖਣੇ ਪੈਂਦੇ ਸਾਨੂੰ ਤਾਂ। ਸਾਡਾ ਤਾਂ ਸਾਰਾ ਪੰਜਾਬ ਹੀ ਬੌਂਸਰ ਹੈ। ਸਾਡੇ ਨਾਲ ਤਾਂ ਅੱਜ ਤੱਕ ਕਦੇ ਦੇਖਿਆ ਤੁਸੀਂ?
ਹੂੰ
ਨੈੱਟ 'ਤੇ ਚੈੱਕ ਕਰ ਲਓ, ਹਜ਼ਾਰਾਂ ਹਜ਼ਾਰਾਂ ਅਖਾੜੇ ਪਏ ਨੇ ਲੋਕਾਂ ਦੇ ਪਾਏ ਹੋਏ। ਮੈਂ ਆਪ ਤਾਂ ਕਦੇ ਐਡ ਊਡ ਕਰਦਾ ਨਹੀਂ।
ਹੂੰ
ਅਤੇ ਤੁਸੀਂ ਦਿਖਾ ਦਿਓ ਕਿਤੇ ਵੀ ਅਸੀਂ ਸਿਕਿਉਰਿਟੀ ਲੈਂਦੇ ਹੋਈਏ ਜਾਂ ਬਾਊਂਸਰ ਵਗੈਰਾ ਰੱਖਦੇ ਹੋਈਏ। ਮਤਲਬ ਹੀ ਨਹੀਂ ਕੋਈ, ਕਦੇ ਲੋੜ ਹੀ ਨਹੀਂ ਪੈਂਦੀ। ਪਬਲਿਕ ਯਾਰ ਇੰਨੀ ਖੂਬਸੂਰਤ ਹੈ, ਪਬਲਿਕ ਤਾਂ ਸਾਨੂੰ ਦੇਖਣਾ ਚਾਹੁੰਦੀ ਹੈ, ਸਾਨੂੰ ਮਿਲਣਾ ਚਾਹੁੰਦੀ ਹੈ।
ਹੂੰ ਹੂੰ
ਅਸੀਂ ਉਹਨੂੰ ਕੱਟ ਕੱਟ ਮਾਰਦੇ ਹਾਂ, ਅਸੀਂ ਉਹਨਾਂ ਨਾਲ ਹੱਥ ਮਿਲਾ ਕੇ ਰਾਜੀ ਨਹੀਂ, ਅਸੀਂ ਉਹਨਾਂ ਨਾਲ ਫੋਟੋ ਤੱਕ ਕਰਵਾਉਣ ਵਾਸਤੇ ਤਿਆਰ ਨਹੀਂ। ਜਿਹੜੇ ਬੰਦਿਆਂ ਤੋਂ ਲੱਖਾਂ ਰੁਪਏ ਪੇਮੈਂਟ ਲਈ ਜਾ ਰਹੀ ਹੈ, ਉਹਨਾਂ ਨਾਲ ਵੀ ਫੋਟੋ ਨਹੀਂ ਕਰਵਾਈ ਜਾ ਰਹੀ। ਤੁਸੀਂ ਇਹ ਕੀ ਹੈ ਯਾਰ, ਮੇਰੇ ਤਾਂ ਸਾਹਮਣੇ।
ਉਹਦਾ ਤਾਂ ਮੈਨੂੰ ਲੱਗਦਾ ਟਾਈਮ ਇੱਕ ਤਰ੍ਹਾਂ ਬਾਉਂਡਿੰਗ ਬਣਾ ਦਿੱਤੀ ਜਾਂਦੀ ਵੀ ਇੰਨੇ 2 ਘੰਟੇ ਚੱਲਣਾ ਵਾ, 2 ਘੰਟਿਆਂ ਬਾਅਦ ਵੀ ਬਸ ਐਂਡਿੰਗ ਕਰਕੇ ਨਾਲ ਦੀ ਨਾਲ ਨਿਕਲਣ ਦੀ ਕਰਦੇ ਆ ਵੀ।
ਹੂੰ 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 ਹਾਂ, ਹਾਂਜੀ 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 ਹਾਂ, ਬੌਂਸਰਾਂ ਨਾਲ ਆਉਣਾ ਸਟੇਜ 'ਤੇ ਕਲਾਕਾਰਾਂ 'ਤੇ ਬੌਂਸਰਾਂ ਨਾਲ ਹੀ ਨਿਕਲ ਜਾਣਾ।
ਤੁਸੀਂ ਤਾਂ ਖੜਦੇ ਵੀ ਹੋਵੋਗੇ ਤੁਸੀਂ ਉਧਰ? ਹੂੰ
ਕੋਈ ਮਤਲਬ ਨਹੀਂ ਕਿਸੇ ਨਾਲ, ਕਿਸੇ ਦਾ ਨਾਂ ਤੱਕ ਨਹੀਂ ਲੈਂਦੇ। ਕਿਹਨੇ ਸਾਨੂੰ ਸੱਦਿਆ, ਕਿਹਦੇ ਆਏ ਹੋਏ ਆ, ਕੀ ਆ, ਕੀ ਅਜੀਬ ਹੈ ਇਹ, ਕੀ ਪਰੋਸ ਰਹੇ ਹਾਂ ਅਸੀਂ, ਆਉਣ ਵਾਲੀਆਂ ਨਸਲਾਂ ਨੂੰ ਕੀ ਸਮਝਾ ਰਹੇ ਹਾਂ ਅਸੀਂ? ਇਹ ਸਾਡਾ ਸੱਭਿਆਚਾਰ ਹੈ? ਇਹ ਵਡੱਪਣ ਹੈ ਜਾਂ ਤੁਸੀਂ ਕਹਿੰਦੇ ਹੋ ਵੀ ਬਹੁਤ ਆਪਣੇ ਆਪ ਨੂੰ ਪੀਕ 'ਤੇ ਸਮਝਦੇ, ਕੋਈ ਆਦਰ ਮਾਣ ਹੈ ਇੱਕ। ਤੁਸੀਂ ਪੇਮੈਂਟ ਜਿੰਨੀ ਮਰਜ਼ੀ ਲਓ, ਪਰ ਦੁਨੀਆ ਨਾਲੋਂ ਕੱਟ ਕੇ ਥੋੜ੍ਹੀ ਯਾਰ। ਕਲਾਕਾਰ is public property.
ਹੂੰ
ਕਲਾਕਾਰਾਂ 'ਤੇ ਹੱਕ ਹੁੰਦਾ ਪਬਲਿਕ ਦਾ। ਪਬਲਿਕ ਚਾਹੁੰਦੀ ਹੈ ਵੀ ਸਾਡਾ ਕਲਾਕਾਰ ਕਿਹੋ ਜਿਹਾ ਹੋਵੇ, ਇਹ ਕਿਵੇਂ ਮਿਲੇ, ਕਿਵੇਂ ਗੱਲਬਾਤ ਕਰੇ, ਕਿਵੇਂ ਸਾਡੇ 'ਚ ਬੈਠੇ। ਸਭ ਤਹਿਸ ਨਹਿਸ ਹੋ ਗਿਆ, ਇਹ ਫਰਕ ਪਿਆ।
ਸਿਸਟਮ ਹਿੱਲ ਗਿਆ ਸਾਰਾ।
ਹਾਂ,
ਅੱਛਾ, ਕੁਲਦੀਪ ਮਾਣਕ ਜੀ ਦੇ ਨਾਲ ਤੁਹਾਡੇ ਕਿਵੇਂ ਦੇ ਸੁਭਾਅ ਸੀਗਾ?
ਬਹੁਤ ਵਧੀਆ। ਮੈਂ ਉਹਨਾਂ ਦੇ ਨਾਲ ਰਿਹਾ, ਮੈਂ ਉਹਨਾਂ ਦਾ ਬੁਕਿੰਗ ਕਲਰਕ ਰਿਹਾ, ਮੈਂ ਉਹਨਾਂ ਦਾ ਆਫਿਸ ਸੰਭਾਲਦਾ ਰਿਹਾ।
ਹੂੰ
ਹਾਂ ਹਾਂ ਹਾਂ, ਉਦੋਂ ਥਰੀਕੇ ਰਹਿੰਦੇ ਸੀ ਅਤੇ ਇਹ ਜਿਹੜੀ ਤੁਹਾਡੀ ਮਾਡਲ ਟਾਊਨ ਵਾਲੀ ਰੇਲਵੇ ਲਾਈਨ ਹੈ।
ਜੀ ਜੀ, ਦੁੱਗਰੀ ਵਾਲੇ ਪਾਸੇ ਜਿਹੜੀ। ਹੂੰ
ਮਤਲਬ ਇਹੋ ਜਿਹੇ ਦੌਰ ਸੀਗੇ। ਹੁਣ ਤੁਸੀਂ ਨਾ ਪੁੱਛੋ ਸੱਚੀਆਂ ਗੱਲਾਂ ਵੀ ਸਾਈਕਲ ਤੱਕ ਨਹੀਂ ਸੀ ਲੈ ਕੇ ਦਿੱਤਾ।
ਹੂੰ
ਮੈਂ ਤੁਰ ਕੇ ਜਾਂਦਾ ਸੀ ਥਰੀਕਿਆਂ ਨੂੰ ਲਾਈਨੋਂ ਲਾਈਨ ਅਤੇ ਤੁਰ ਕੇ ਆਉਂਦਾ ਸੀ। ਪੋਹ ਮੱਘਦੇ ਆ ਰਾਤਾਂ 'ਚ, ਕਾਲੀਆਂ ਰਾਤਾਂ 'ਚ, ਜਦੋਂ ਡਰ ਲੱਗਦਾ ਸੀ, ਐਡਾ ਐਡਾ ਸਰਕੜਾ ਸਲਵਾੜ ਖੜ੍ਹਾ ਹੁੰਦਾ ਸੀਗਾ, ਵਿੱਚੋਂ ਦੀ ਲੰਘਣਾ ਪੈਂਦਾ ਸੀ।
ਹੂੰ
ਉਹ ਦੌਰ ਦੇਖਿਆ ਸੀ ਮੈਂ ਮਾਣਕ ਸਾਹਿਬ।
ਕੁਲਦੀਪ ਮਾਣਕ ਦੇ ਨਾਲ ਤੁਸੀਂ ਸ਼ੋਅ 'ਚ ਵੀ ਜਾਂਦੇ ਹੋਵੋਗੇ ਫਿਰ ਤਾਂ ਉੱਥੇ ਜੇ?
ਨਹੀਂ, ਸ਼ੋਅ 'ਤੇ ਤਾਂ ਘੱਟ ਬਹੁਤ ਬਾਅਦ 'ਚ।
ਹੂੰ
ਬਾਅਦ 'ਚ ਤਾਂ ਫਿਰ ਅਸੀਂ ਇਕੱਠੇ ਵੀ ਸ਼ੋਅ ਕਰਦੇ ਰਹੇ ਹਾਂ, ਤਾਂ ਵੱਖਰੀ ਗੱਲ ਹੈ। ਪਰ ਪਹਿਲਾਂ ਪਹਿਲਾਂ ਮੈਂ ਪਹਿਲ ਦੀ ਗੱਲ ਕਰਦਾ ਵੀ ਮਾਣਕ ਸਾਹਿਬ ਨਾਲ ਮੈਂ ਪਰਿਵਾਰ 'ਚ ਰਿਹਾ।
ਹੂੰ
ਜਦੋਂ ਵੀ ਮੇਰੇ ਹੱਥਾਂ 'ਚ ਜੰਮਿਆ, ਯੁੱਧਵੀਰ ਨੇ ਸਾਡੀ ਬੀਬੀ ਤੇ ਸਰਬਜੀਤ ਤੇ ਨਹੀਂ ਇੰਨਾ ਮੂਤਿਆ ਜਿੰਨਾ ਮੇਰੇ ਤੇ ਮੂਤਿਆ।
<laughs> ਜਿਵੇਂ ਯੁੱਧਵੀਰ ਦੇ ਹੁਣ ਹਾਲਾਤ ਬਣੇ ਹੋਏ ਨੇ ਯੁੱਧਵੀਰ ਮਾਣਕ ਦੇ, ਤਾਂ ਡਿਪਰੈਸਡ ਕਿਹਾ ਜਾਂਦਾ ਵੀ ਉਹ ਡਿਪਰੈਸਡ ਬਹੁਤ ਚੱਲ ਰਹੇ ਨੇ ਫਾਦਰ ਸਾਹਿਬ ਦੇ ਜਾਣ ਤੋਂ ਬਾਅਦ, ਕੁਲਦੀਪ ਮਾਣਕ ਦੇ ਜਾਣ ਤੋਂ ਬਾਅਦ।
ਹਾਂ ਨਹੀਂ, ਹੁਣ ਤਾਂ ਕਾਫੀ ਇੰਪਰੂਵ ਹੈ, ਹੁਣ ਤਾਂ ਠੀਕ ਹੈ ਕਾਫੀ।
ਮਾਰਦੇ ਨੇ ਗੇੜਾ ਉਹਨਾਂ ਕੋਲ ਕਦੇ?
ਹਾਂ ਹਾਂ ਹਾਂ, ਕਾਫੀ ਹੁਣ ਤਾਂ ਸਿਆਣੀਆਂ ਗੱਲਾਂ ਕਰਦਾ, ਹੁਣ ਤਾਂ ਪਹਿਲਾਂ ਵਾਲੀ ਗੱਲ ਨਹੀਂ ਰਹੀ।
ਹੂੰ
ਲੋਸ ਤਾਂ ਹੁੰਦਾ ਹੀ ਹੈ ਦੇਖੋ ਜੀਵਨ 'ਚ, ਜਿਹੜਾ ਉਹ ਸਮਾਂ ਬੀਤ ਗਿਆ ਉਹ ਮੁੜ ਕੇ ਤਾਂ ਆਉਣਾ ਨਹੀਂ। ਗੋਲਡਨ ਯੁੱਗ ਸੀਗਾ ਉਹ, ਉਦੋਂ ਇਹਨੇ ਰਾਈਜ਼ ਕਰਨਾ ਸੀ, ਯੱਕ ਲੱਖ ਤੋਂ ਲੋਕਾਂ ਨੇ ਚੱਕਣਾ ਸੀ, ਮਾਣਕ ਸਾਹਿਬ ਦਾ ਫਰਜ਼ੰਦ ਹੈ, ਉਹ ਸਮਾਂ ਬਣ ਗਿਆ, ਉਹ ਰਲਣਾ ਤਾਂ ਹੈ ਨਹੀਂ, ਪਹਿਲਾਂ ਨਾਲੋਂ ਠੀਕ ਹੈ, ਕਾਫੀ ਠੀਕ ਹੈ।
ਹੂੰ ਕੀ ਲੱਗਦਾ ਹੈ ਕੀ ਕਾਰਨ ਰਹੇ ਨੇ ਵੀ ਇੱਦਾਂ ਦੇ ਹਾਲਾਤ ਬਣੇ?
ਕੀ ਕਹਿ ਸਕਦੇ ਹਾਂ ਹੁਣ ਇਹਨੂੰ ਵੀ ਫਾਦਰ ਸਾਹਿਬ ਦਾ ਕੰਮ ਕਰ ਗਿਆ, ਕੀ ਕੀ ਹੋਇਆ ਇਹਦੇ ਪਿੱਛੇ, ਕੀ ਰੀਜਨ ਚੱਲਿਆ, ਕੁਝ ਸਮਝੋਂ ਬਾਹਰ ਕਹਾਣੀ।
ਅੱਛਾ, ਜਦੋਂ ਕਲਾਕਾਰ ਸਾਰੇ ਕਹਿੰਦੇ ਆ ਵੀ ਪਹਿਲਾਂ ਬੱਸ ਸਟੈਂਡ ਵਾਲੇ ਪਾਸੇ ਨਹੀਂ ਹੁੰਦੇ ਸੀ, ਪਹਿਲਾਂ ਭਾਰਤ ਨਗਰ ਚੌਂਕ ਦੇ ਕੋਲ ਸਾਰੇ ਕਲਾਕਾਰ ਹੁੰਦੇ ਸੀਗੇ, ਉਹਦੇ ਨੇੜੇ ਤੇੜੇ ਹੀ ਰਹਿੰਦੇ ਸੀਗੇ ਸਾਰੇ, ਹੈ ਨਾ?
ਹਾਂ, ਦਰਪਨ ਸਟੂਡੀਓ ਦੇ ਸਾਹਮਣੇ ਇੱਧਰੋਂ ਜਾਂਦਿਆਂ ਨੂੰ ਲੈਫਟ ਉਹ ਪਿੱਪਲ ਜਿਹਾ ਖੜਾ, ਮੇਰਾ ਖਿਆਲ ਹੈ ਹੁਣ ਤਾਂ ਚੱਕ ਤਾਂ ਹੋਣਾ, ਡਬਲ ਸੜਕ ਕਰਤੀ ਖੜਾ ਮੇਰਾ ਖਿਆਲ ਹੈ ਉਹ।
ਹੂੰ ਹੂੰ
ਉਹਦੇ ਸਾਹਮਣੇ ਜਿਹੜੀ ਬਿਲਡਿੰਗ ਸੀਗੀ, ਉਹ ਸਾਡੇ ਬਹੁਤ ਮਹਾਨ ਬੰਦੇ ਹੋਏ ਹੈ ਆਪਣੇ ਰਾਗੀ ਪਦਮ ਸ਼੍ਰੀ ਸਰਦਾਰ ਸੋਹਣ ਸਿੰਘ ਜੀ, ਉਹਨਾਂ ਦੇ ਉਹ ਚੁਬਾਰੇ ਹੁੰਦੇ ਸੀ, ਉੱਥੇ ਹੁੰਦੇ ਸੀ ਇਹ ਸਾਰੇ ਕਲਾਕਾਰ।
ਹੂੰ ਜੀ। ਹੂੰ
ਅਤੇ ਬਾਅਦ 'ਚ ਫਿਰ ਬੱਸ ਸਟੈਂਡ ਦੇ ਸਾਹਮਣੇ, ਬਾਅਦ 'ਚ ਡਾਕਟਰ ਮੋਗੇਵਾਲਾ ਸਾਹਿਬ ਦੀ ਬਿਲਡਿੰਗ 'ਚ ਉਹਨਾਂ 'ਚ ਆ ਗਏ। ਫਿਰ ਉੱਧਰੋਂ ਸਾਡੇ ਭੋਲੇ ਵੀਰ ਜੀ ਹੋਣੀ, ਟਿੱਕਾ ਜੀ ਹੋਣੀ, ਸਾਡੇ ਪੋਲੀਟੀਕਲ ਨੇ ਜਿਹੜੇ, ਇਹਨਾਂ ਨੇ ਬਿਲਡਿੰਗ ਕਲਾਕਾਰਾਂ ਵਾਸਤੇ ਬਣਾਈ। ਕੇਰ ਸਪੇਰਾ ਵੀ ਵਿਚਾਲੇ ਹੁੰਦਾ ਸੀ, ਉਹਦੀ ਬਿਲਡਿੰਗ 'ਚ ਵੀ ਕੁਝ ਕਲਾਕਾਰ ਰਹੇ। ਫਿਰ ਬੱਸ ਸਟੈਂਡ ਦੇ ਸਾਹਮਣੇ ਆਏ, ਪਹਿਲਾਂ ਉੱਥੇ ਹੀ ਹੁੰਦੇ ਸੀ ਭਾਰਤ ਨਗਰ ਅਤੇ ਬੱਸ ਸਟੈਂਡ ਦੇ ਵਿਚਾਲੇ ਸੈਂਟਰ।
ਹੂੰ ਹੂੰ ਜਾਣੀ ਕਿ ਲੁਧਿਆਣੇ ਦੀ ਦੇਣ ਹੈਗੀ ਆ ਵੀ ਕਲਾਕਾਰ ਜਿੰਨੇ ਹੁਣ ਤੱਕ ਹੈਗੇ ਨੇ ਵੀ ਲੁਧਿਆਣੇ ਦੇ ਵਿੱਚੋਂ ਹੋ ਕੇ ਗਏ ਆ।
ਦੁਨੀਆ 'ਚ ਜਿਹੜੀ ਪੰਜਾਬੀ ਲੋਕ ਗਾਇਕੀ ਫੈਲੀ ਹੈ, ਉਹ ਲੁਧਿਆਣੇ ਦੀ ਹੀ ਦੇਣ ਹੈ। ਲੁਧਿਆਣੇ ਤੋਂ ਹੀ ਕਲਾਕਾਰ ਬਣ ਕੇ ਗਏ ਹੈ। ਸਭ ਰੇਡੀਓ ਵਗੈਰਾ 'ਤੇ ਤਾਂ ਚਲੋ ਗਾਉਂਦੇ ਸੀ ਕੁਛ ਲੋਕ ਜਲੰਧਰ ਵਗੈਰਾ ਦੇ, ਐਦਾਂ ਫੇਮਸ ਨਹੀਂ ਸੀਗੇ ਵੀ ਦੁਨੀਆ ਭਰ 'ਚ ਜਾਣਾ, ਕੰਮ ਕਰਨਾ, ਖੜੇ ਲਾਉਣੇ, ਉਹ ਸਾਰਾ ਲੁਧਿਆਣਾ ਹੀ ਸੀ।
ਹੂੰ
ਲੁਧਿਆਣੇ ਤੋਂ ਬਾਅਦ ਹੀ ਚੱਲਿਆ।
ਹੂੰ ਅੱਛਾ, ਇਹ ਵੀ ਗੱਲ ਸੁਣਨ ਨੂੰ ਆਉਂਦੀ ਹੈ, ਕਹਿੰਦੇ ਵੀ ਜਦੋਂ ਰਿਕਾਰਡਿੰਗ ਚੱਲਦੀ ਸੀਗੀ ਤਾਂ ਸਾਰੇ ਸਾਜ਼ ਵਗੈਰਾ ਪ੍ਰੋਪਰ ਰੈਡੀ ਕਰਕੇ ਸ਼ੁਰੂਆਤ ਕੀਤੀ ਜਾਂਦੀ, ਜੇ ਮਾੜਾ ਜਿਹਾ ਵੀ ਕੋਈ ਗਲਤ ਗਾਉਂਦੇ ਦੁਬਾਰਾ ਸਾਰਾ ਗਾਉਣਾ ਪੈਂਦਾ ਸੀਗਾ।
ਸਾਰਾ ਲਾਈਵ 2 ਟਰੈਕ ਤਾਂ ਰਿਕਾਰਡਿੰਗ ਹੁੰਦੀ ਸੀ, ਦੋ ਹੀ ਟਰੈਕ ਹੁੰਦੇ ਸੀ।
ਹੂੰ
ਮਤਲਬ HMV ਸਭ ਤੋਂ ਸਿਰਮੌਰ ਸਾਡੀ ਕੰਪਨੀ ਰਹੀ ਹੈ, ਤੁਸੀਂ ਤਵਿਆਂ ਵਾਲੇ ਜਿਹਨੂੰ his master vice, ਅਤੇ ਉਹਦੇ 'ਤੇ ਸਿਰਫ 2 ਟਰੈਕ, ਵੀ ਇੱਕ ਟਰੈਕ 'ਤੇ ਸਾਰੇ ਸਾਜ਼ੀਆਂ ਨੇ ਵਜਾਉਣਾ, ਇੱਕ ਟਰੈਕ 'ਚ ਸਿੰਗਰ ਨੇ ਗਾਉਣਾ, ਓਨਲੀ 2 ਟਰੈਕ।
ਹੂੰ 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 ਹੂੰ
ਹੁਣ ਤਾਂ ਸੈਂਕੜੇ ਟਰੈਕ ਨੇ, ਹੁਣ ਤਾਂ ਤੁਸੀਂ ਇੰਨੀ ਕੁ ਚੀਜ਼ ਵੀ ਕੱਢ ਕੇ ਵਜਾ ਦਿਓ, ਉਹਨੂੰ ਐਡਿਟ ਕਰ ਲਾਂਗੇ, ਠੀਕ ਹੈ ਜੀ।
ਹੂੰ
ਉਦੋਂ ਇਹ ਕਿੱਥੇ ਰਿਵਾਜ ਸੀਗਾ, ਸਿੱਧਾ ਹੀ ਲੈ ਵੀ ਚੱਲਦਾ ਸੀ ਸਾਰਾ ਕੰਮ। ਇਸੇ ਕਰਕੇ ਉਹ ਗੀਤ ਅਮਰ ਸੀਗੇ ਅੱਜ ਤੱਕ, ਤਾਂ ਉਹ ਕੰਨਾਂ 'ਚ ਰਸ ਘੋਲਦੇ ਆ, ਉਹ ਉਹਨਾਂ ਨਾਲ ਮਤਲਬ ਸਮਝੌਤਾ ਨਹੀਂ ਸੀ ਹੋ ਸਕਦਾ।
ਹੂੰ
ਛੋਟੀ ਜਿਹੀ ਵੀ ਗਲਤੀ, ਇੱਕ ਤੋਂ ਵੀ ਗਲਤੀ ਹੋ ਗਈ, ਫਿਰ ਸਾਰੇ ਜਣੇ ਸੂਈ ਦੇ ਨਗਾਰੇ 'ਚ ਦੁਬਾਰਾ ਲੰਘੋ।
ਫਿਰ ਤਾਂ ਇੱਕ ਮੈਂ ਕਹਿੰਦਾ ਕਿੰਨੇ ਕਿੰਨੇ ਘੰਟੇ, ਕਿੰਨੇ ਕਿੰਨੇ ਦਿਨ ਲੰਘ ਜਾਂਦੇ ਹੋਣੇ ਆ ਇਸ 'ਤੇ।
ਮੈਂ ਕਿਹਾ ਜੀ ਉਹ ਸਾਡੇ ਭਰਾ ਦਾ ਜੀ ਕਰਤਾਰ ਰਮਲੇ ਦਾ ਗੀਤ ਸੀ ਬਾਪੂ ਦਾ ਖੁੰਡਾ,
ਹੂੰ।
ਤੁਸੀਂ ਮੰਨਦੇ ਹੋ ਵੀ ਉਹ 4 ਦਿਨ ਰਿਕਾਰਡ ਨਹੀਂ ਕਰਾ ਸਕਿਆ, 4 ਦਿਨ ਅੜਿਆ ਰਿਹਾ ਇੱਕ ਗੀਤ।
ਬਾਰ-ਬਾਰ ਗਲਤੀ ਹੁੰਦੀ ਸੀ।
ਹਾਂ, ਉਹ ਸੀ ਗਾਇਕੀਆਂ, ਸੂਈ ਦੇ ਨੱਕੇ 'ਚ ਦੀ ਲੰਘਣਾ ਪੈਂਦਾ ਸੀ, ਪੂਰੀ ਤਿਆਰੀ ਹੁੰਦੀ ਸੀ ਫੁੱਲ,
ਹੂੰ।
ਵੀ ਉੱਕ ਗਿਆ ਤਾਂ ਗਿਆ, ਵੀ ਸਾਰਿਆਂ ਨੇ ਦਿਲ 'ਚ ਤਾਂ ਗਾਲਾਂ ਕੱਢਣੀ ਹੈ, ਉੱਤੋਂ ਤਾਂ ਭਾਵੇਂ ਕੋਈ ਨਾ ਕਵੇ, ਮਤਲਬ ਹਰ ਬੰਦਾ ਬਸ ਸਿਰਾ ਹੀ ਆਉਂਦਾ ਸੀ, ਤਰਦਾ ਹੀ ਆਉਂਦਾ ਸੀ ਜਿਹੜਾ ਆਉਂਦਾ ਸੀ, ਚਾਹੇ ਸਾਜੀ ਹੈ ਚਾਹੇ ਗਾਇਕ ਹੈ।
ਅੱਛਾ, ਇਹੀ ਕਾਰਨ ਸੀਗਾ ਵੀ ਪਹਿਲਾਂ ਵਾਲੀ ਗਾਇਕੀ ਜਿਹੜੀ ਸੀਗੀ ਉਹ ਕਹਿੰਦੇ ਜ਼ੋਰ ਦੀ ਗਾਇਕੀ ਸੀ, ਅੱਜ ਕੱਲ੍ਹ ਜ਼ੋਰ ਦੀ ਗਾਇਕੀ ਨਹੀਂ ਹੈਗੀ, ਇਸੇ ਕਰਕੇ ਸੀ।
ਹਾਂ, ਨਹੀਂ ਹੁਣ ਤਾਂ ਉਹੀ ਗੱਲ ਆ ਨਾ ਵੀ ਡਬਿੰਗ ਆ ਗਈ ਸਾਰੀ, ਇੰਨਾ ਉਹ ਰਿਵਰਬ ਦੇਣ ਲੱਗ ਗਏ ਵਾਇਸ ਨੂੰ ਵੀ ਕੁਛ ਵੀ ਹੈ।
ਹੂੰ।
ਹੁਣ ਤਾਂ ਬੇਤਾਲਿਆਂ ਨੂੰ ਤਾਲ 'ਚ ਕਰ ਦਿੰਦੇ ਆ ਇਹ, ਬੇਸੁਰਿਆਂ ਨੂੰ ਟਿਊਨਿੰਗ ਕਰ ਦਿੰਦੇ ਆ, ਹੈ ਨਾ, ਟਿਊਨਰ ਲਾ ਕੇ।
ਹੂੰ।
ਅਤੇ ਉਦੋਂ ਇਹ ਕਿਹੜਾ ਯੁੱਗ ਸੀਗਾ, ਉਦੋਂ ਤਾਂ ਬਸ ਆਵਾਜ਼ਾਂ ਹੀ ਸੀਗੀਆਂ।
ਹੂੰ।
ਅਸੀਂ ਤਾਂ ਅੱਜ ਵੀ ਖੈਰ ਤੁਸੀਂ ਹੈਰਾਨ ਹੋ ਜਾਓਗੇ ਵੀ ਸਾਨੂੰ ਟੇਸਟ ਨਹੀਂ ਆਉਂਦਾ ਇਸ ਦੌਰ 'ਚ।
ਹੂੰ।
ਮੇਰਾ ਹੁਣ ਪੰਜਵਾਂ ਅਖਾੜਾ ਆ ਰਿਹਾ, ਪਹਿਲਾਂ 4 ਅਖਾੜੇ, ਉਹ ਤਾਂ ਸੈਂਕੜੇ ਕੈਸਟਾਂ ਹੋਈਆਂ, 4 ਅਖਾੜੇ ਕੀਤੇ ਸੀ, ਹੁਣ ਪੰਜਵਾਂ ਅਖਾੜਾ ਤਿਆਰ ਪਿਆ।
ਹੂੰ।
ਤੁਸੀਂ ਮੰਨਦੇ ਹੋ ਮੈਂ ਹੁਣ ਵੀ ਲਾਈਵ ਕੀਤਾ ਉਹੀ 2 ਟਰੈਕ 'ਤੇ,
ਉਹਦੇ ਤੇ
ਇੱਕ 'ਚ ਹੀ ਸਾਜੀ ਵੱਜਣਗੇ ਅਤੇ ਇੱਕ ਮੈਂ ਗਾਊਂਗਾ, ਪੰਜਵਾਂ ਅਖਾੜਾ।
ਅੱਜ ਵੀ ਉਵੇਂ ਕਰਦੇ ਆ।
ਅੱਜ ਵੀ ਆ ਰਹੀ ਹੈ ਮੇਰੀ ਨਵੀਂ ਕੈਸਟ ਦੀ ਗੱਲ ਕਰ ਰਿਹਾ, ਪੰਜਵੇਂ ਅਖਾੜੇ ਦੀ, ਅੱਜ ਵੀ ਲਾਈਵ ਗਾਇਆ।
ਹੂੰ।
ਅਸੀਂ ਤਾਂ ਅੜਬ ਲੋਕ ਹੈ ਮਤਲਬ।
ਅੜ ਗਏ ਤਾਂ ਅੜ ਗਏ ਆ।
ਹਾਂ, ਨਹੀਂ ਚਾਹੀਦਾ ਵੀ ਹੈ ਯਾਰ, ਗਾਇਕੀ ਹੁੰਦੀ ਹੋਈ ਇਹ ਹੈ, ਗਾਇਕੀ ਹੁੰਦੀ ਹੋਈ ਇਹ ਹੈ। ਹੁਣ ਤਾਂ ਸਟੇਜ 'ਤੇ ਜਾਵਾਂਗੇ ਤਾਂ ਕਾਪੀਆਂ ਲੈ ਕੇ ਬਹਿ ਜਾਂਦੇ ਆ, ਗਾਉਣਾ 4 ਗੀਤ ਨੇ ਅਤੇ ਉਹ ਕਾਪੀ, ਠੀਕ ਹੈ ਨਾ। ਸਾਡੇ ਵੇਲੇ ਦੇ ਉਹ ਤਾਂ ਕਲਾਕਾਰ ਕਾਪੀਆਂ ਵਗੈਰਾ ਨਹੀਂ ਸੀ ਰੱਖਦੇ, ਕਿਉਂਕਿ ਪ੍ਰੋਪਰ ਸਾਡੇ ਗੀਤ ਯਾਦ ਹੁੰਦੇ ਸੀ, ਯਾਦ ਕਰਕੇ ਜਾਣਾ ਪੈਂਦਾ ਸੀ, ਗਾਉਣਾ ਪੈਂਦਾ ਸੀ, ਰਿਕਾਰਡਿੰਗ ਹੁੰਦੀ ਸੀ।
ਹੂੰ।
ਇਹ ਬੜਾ ਵੱਡਾ ਅਸਰ ਸੀਗਾ।
ਹੂੰ।
ਅੱਜ ਵਾਲੇ ਤਾਂ ਪਤਾ ਹੀ ਨਹੀਂ ਮਿਊਜ਼ਿਕ ਕਿਹਨੇ ਕਰਤਾ, ਕਿਹੜੇ ਸਟੂਡੀਓ 'ਚ ਕੀਤਾ, ਕੌਣ ਸਾਜੀ ਵਜਾ ਗਿਆ, ਕੌਣ ਨਹੀਂ, ਜਾ ਕੇ ਡੱਬ ਕਰ ਆਉਣਾ, ਭਾਵੇਂ 40 ਵਾਰੀ ਡੱਬ ਕਰ ਲਓ, ਭਾਵੇਂ 400 ਵਾਰੀ ਕਰ ਲਓ।
ਹੂੰ।
ਇਹ ਸਹੂਲਤ ਹੋ ਗਈ ਨਾ ਹੁਣ, ਸਾਡੇ ਵੇਲੇ ਇੱਦਾਂ ਨਹੀਂ ਸੀਗਾ।
ਹੂੰ। ਅੱਛਾ, ਇਹ ਵੀ ਸੀਗਾ ਵੀ ਭੁੱਲ ਵੀ ਜਾਂਦੇ ਆ ਕਈ ਵਾਰ ਸਟੇਜ ਤੇ, ਐਵੇਂ ਭੁੱਲੇ ਹੋ ਕਦੇ?
ਨਹੀਂ ਨਹੀਂ, ਭੁੱਲਦਾ ਭੁੱਲਦਾ ਤਾਂ ਨਹੀਂ ਬੰਦਾ, ਉਹ ਤਾਂ ਕਿਤੇ ਹੀ ਹੁੰਦਾ ਕੋਈ ਅਚਾਨਕ, ਵੈਸੇ ਤਾਂ ਭੁੱਲਣ ਵਾਲੀ ਤਾਂ ਕੋਈ ਗੱਲ ਨਹੀਂ ਹੁੰਦੀ ਕਲਾਕਾਰ ਨੂੰ।
ਹੂੰ।
ਇਬਾਦਤ ਹੈ ਯਾਰ, ਕੰਮ ਹੈ। ਜਿਵੇਂ ਤੁਸੀਂ ਕੈਮਰਾ ਚਲਾਉਂਦੇ ਹੋ, ਤੁਹਾਨੂੰ ਲੱਗਦਾ ਵੀ ਤੁਹਾਡਾ ਕੈਮਰਾ ਬਿਨਾਂ ਦੱਸੇ ਬੰਦ ਹੋ ਜਾਊਗਾ?
ਹੂੰ।
ਨਹੀਂ ਨਾ ਹੁੰਦਾ। ਕਲਾਕਾਰ ਨੂੰ ਪ੍ਰੋਪਰ ਪਤਾ ਹੁੰਦਾ ਆਪਣੇ ਕੰਮ ਦਾ, ਕੋਈ ਐਸੀ ਗੱਲ ਨਹੀਂ, ਭੁੱਲਣ ਭੱਲਣ ਵਾਲੀ ਕੋਈ ਗੱਲ ਨਹੀਂ ਹੁੰਦੀ। ਦੂਜੇ ਬੰਦੇ ਨੂੰ ਲੱਗਦਾ ਵੀ ਜੇ ਇਹ ਭੁੱਲ ਗਿਆ,
ਹੂੰ। ਵੀ ਫੇਰ।
ਹੁੰਦਾ ਕੁਛ ਨਹੀਂ, ਹੁੰਦਾ ਕਦੇ ਵੀ ਨਹੀਂ।
ਅੱਛਾ, ਇਹ ਦਿਲਜੀਤ ਦੋਸਾਂਝ ਦੀ ਗੱਲ ਕਰਦੇ ਹਾਂ ਆਪਾਂ, ਜਿਵੇਂ ਤੁਸੀਂ ਕਹਿੰਦੇ ਲਾਈਵ ਚਲਾਉਂਦੇ ਤੁਸੀਂ ਆਪਣਾ ਨਾ ਸਾਰਾ ਕਰਦੇ ਵੀ ਰਿਕਾਰਡ।
ਹਾਂ ਹਾਂ
ਦਿਲਜੀਤ ਦੋਸਾਂਝ ਨੇ ਕਨਸਰਟ ਕੀਤੇ ਪਿਛਲੇ ਸਾਲ ਵੀ ਚੱਲਿਆ ਸਾਰੇ ਨਾ, ਪੂਰੇ ਟੂਰ ਕੱਢਿਆ ਉਹਨੇ ਪੂਰੇ ਇੰਡੀਆ ਦਾ।
ਹਾਂ,
ਉਹਨਾਂ ਬਾਰੇ ਕੀ ਸੋਚਦੇ ਹੋ ਵੀ ਅੱਜ ਹੁਣ ਉਹਨਾਂ ਦੀ ਸਰਦਾਰ ਜੀ 3 ਵੀ ਬੈਨ ਕਰ ਦਿੱਤੀ ਗਈ ਹੈ ਇੰਡੀਆ ਦੇ ਵਿੱਚ, ਹਾਲਾਂਕਿ ਪੂਰੀ ਵਰਲਡ ਚੱਲਦੀ ਪਈ ਹੈ ਹਲੇ ਫਿਲਹਾਲ, ਉਹ ਵਧੀਆ ਕਲੈਕਸ਼ਨ ਹੋਈ ਹੈ ਉਸਦੀ, ਕੀ ਸੋਚਦੇ ਹੋ ਉਸ ਦੇ ਬਾਰੇ?
ਹਾਂ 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 ਹੂੰ ਹੂੰ ਹੂੰ। ਸੋਚਣਾ ਕੀ ਹੈ, ਦੇਖੋ ਜਿਹੜਾ ਫਿਲਮਾਂ ਵਗੈਰਾ 'ਤੇ ਬੈਨ ਲੱਗਣਾ ਮਾੜੀ ਗੱਲ ਹੈ, ਮਾੜੀ ਔਰ ਗਲਤ ਗੱਲ ਹੈ।
ਹੂੰ
ਜਿਨ੍ਹਾਂ ਲੋਕਾਂ ਦੀ ਸੋਚ ਹੈ ਉਹ ਕੋਈ ਬਹੁਤ ਹੀ ਵਧੀਆ ਨਹੀਂ। ਇੱਕ ਦੇਖੋ, ਇਹ ਇੱਕ ਕਲਚਰ ਹੈ, ਹੈ ਨਾ? ਉਹਦੇ 'ਚ ਕੌਣ ਕੰਮ ਕਰਦਾ, ਕੌਣ ਨਹੀਂ ਕਰਦਾ, ਲੋਕਾਂ ਨੇ ਕੀ ਲੈਣਾ ਜੀ ਇਸ ਗੱਲ ਤੋਂ?
ਹੂੰ
ਇਹ ਜਿਹੜੇ ਚਾਰ ਢਾਈ ਟੋਟਰੂ ਨੇ ਰੌਲਾ ਪਾਉਣ ਵਾਲੇ, ਇਹਨਾਂ ਨੂੰ ਕੀ ਲੱਭ ਜੂਗਾ ਉਸ ਗੱਲ 'ਚ?
ਹੂੰ
ਫਿਲਮ ਤਾਂ ਉਹ ਰੁਕਣੀ ਨਹੀਂ, ਅੱਜ ਨਹੀਂ ਤਾਂ ਕੱਲ੍ਹ ਪਾਬੰਦੀ ਹਟ ਜੂਗੀ।
ਹੂੰ
ਸਦੀਆਂ ਵਾਸਤੇ ਤਾਂ ਇਹ ਨਹੀਂ ਵੀ ਉਹਦੇ 'ਤੇ ਠੱਪਾ ਹੀ ਲਾ ਤਾ ਜੀ ਵੀ ਉਹਦੀਆਂ ਕਾਪੀਆਂ ਸਾੜਤੀਆਂ ਵੀ ਇੰਡੀਆ 'ਚ ਚੱਲੂਗੀ ਨਹੀਂ। ਨਾਲੇ ਇਹ ਕਿਹੜਾ ਦੋਸ਼ ਹੈ ਵੀ ਪਾਕਿਸਤਾਨ ਦੇ ਕਲਾਕਾਰ ਉਹਦੇ ਵਿੱਚ ਕੰਮ ਕਰ ਰਹੇ ਨੇ? ਕਿ ਪਹਿਲਾਂ ਪਾਕਿਸਤਾਨ ਦੇ ਕਲਾਕਾਰਾਂ ਨੇ ਇੰਡੀਆ ਦੀ ਮੂਵੀਆਂ 'ਚ ਕੰਮ ਨਹੀਂ ਕੀਤਾ?
ਹੂੰ। ਲੇਕਿਨ ਉਹ ਇਹ ਕਹਿੰਦੇ ਨੇ, ਕਹਿੰਦੇ ਆਪਰੇਸ਼ਨ ਸਿੰਦੂਰ ਜਦੋਂ ਹੋਇਆ ਉਸ ਤੋਂ ਬਾਅਦ ਕਲਾਕਾਰ ਜਿਹੜੇ ਹੈ ਤੁਸੀਂ ਐਡ ਔਨ ਕੀਤੇ ਕਿਉਂ?
ਕਿੰਨੇ ਗਏ।
ਹਾਲਾਂਕਿ ਦਿਲਜੀਤ ਦੋਸਾਂਝ ਦਾ ਜਾਂ ਬਾਕੀਆਂ ਦਾ ਇਹ ਕਹਿਣਾ ਕਿ ਉਹ ਆਪਰੇਸ਼ਨ ਸਿੰਦੂਰ ਤੋਂ ਪਹਿਲਾਂ ਜਾਂ ਪੁਲਵਾਮਾ ਅਟੈਕ ਤੋਂ ਪਹਿਲਾਂ, ਪਹਿਲਗਾਮ ਅਟੈਕ ਤੋਂ ਪਹਿਲਾਂ ਵੀ ਹੋ ਚੁੱਕੀ ਸੀ ਸ਼ੂਟਿੰਗ ਇਹ।
ਦੇਖੋ, ਇਹ ਪੁਲਵਾਮਾ ਅਟੈਕ ਲਾ ਲਓ, ਆਪਰੇਸ਼ਨ ਸੰਧੂਰ ਲਾ ਲਓ, ਇਹ ਅੱਜ ਦੀਆਂ ਗੱਲਾਂ ਸਾਡੇ ਸਮੇਂ 'ਚ ਵਰਤ ਰਹੀਆਂ ਤਾਂ ਇਹਨਾਂ ਲੋਕਾਂ ਨੂੰ ਲੱਗਦਾ। ਇਹ ਤਾਂ ਜੱਬ ਪਹਿਲਾਂ ਤੋਂ ਪਿਆ ਹੈ। 71 'ਚ ਜੰਗ ਨਹੀਂ ਲੱਗੀ, 68 'ਚ ਜੰਗ ਨਹੀਂ ਲੱਗੀ,
ਹੂੰ
ਅਸੀਂ ਜੰਗਾਂ ਦੇ ਮੁਕਾਬਲੇ ਕੀਤੇ, ਜੰਗਾਂ 'ਚ ਦੀ ਲੰਘ ਕੇ ਆਏ ਹਾਂ। ਫਿਰ ਸਾਡਾ ਕਲਚਰ ਬੰਦ ਹੋ ਗਿਆ। ਉਸ ਤੋਂ ਬਾਅਦ ਪਾਕਿਸਤਾਨੀ ਗਾਇਕਾਂ ਨੇ ਸਾਡੀਆਂ ਮੂਵੀਆਂ 'ਚ ਗਾਇਆ ਨਹੀਂ, ਜਾਂ ਉੱਥੋਂ ਦੇ ਐਕਟਰਾਂ ਨੇ ਕੰਮ ਨਹੀਂ ਕੀਤਾ ਜਾ ਕੇ?
ਹੂੰ ਹੂੰ
ਸਾਡੇ ਕਲਾਕਾਰ ਜਾ ਕੇ ਉੱਧਰ ਮੂਵੀਆਂ ਨਹੀਂ ਬਣਾ ਕੇ ਲਿਆਏ ਸਲਮਾਨ ਖਾਨ ਵਰਗੇ? ਇੱਦਾਂ ਨਹੀਂ ਹੁੰਦਾ ਯਾਰ। ਕਲਾ ਦੇਖੋ, ਕਲਾ, ਹਵਾ ਅਤੇ ਪੰਛੀ, ਇਹਨਾਂ ਦੇ ਕੋਈ ਮੁਲਕ ਨਹੀਂ ਹੁੰਦੇ, ਇਹਨਾਂ ਦੀਆਂ ਹੱਦਾਂ ਸਰਹੱਦਾਂ ਨਹੀਂ ਹੁੰਦੀਆਂ, ਇਹਨਾਂ ਨੂੰ ਬੰਨ੍ਹਿਆ ਨਹੀਂ ਜਾ ਸਕਦਾ। ਇਹ ਬੰਨਣੇ ਨਹੀਂ ਚਾਹੀਦੇ, ਇਹੋ ਜਿਹੀਆਂ ਗੱਲਾਂ ਨਹੀਂ ਕਰਨੀਆਂ ਚਾਹੀਦੀਆਂ, ਘਟੀਆ ਗੱਲਾਂ ਨੇ। ਕਲਾਕਾਰ ਤਾਂ ਸਾਰੀ ਦੁਨੀਆ ਦਾ ਕਲਾਕਾਰ ਹੁੰਦਾ ਹੈ, ਠੀਕ ਹੈ ਨਾ ਜੀ? ਅਤੇ ਹੁਣ ਆਹ ਹਵਾ ਚੱਲ ਰਹੀ ਹੈ, ਇਹਨੂੰ ਰੋਕ ਦਾਂਗੇ? ਕੋਈ ਸਰਕਾਰ ਦੀ ਕਿਸੇ ਦੀ ਪਾਵਰ ਹੈ ਇਹਦਾ ਬਾਰਡਰ ਲਾ ਦੇਵੇ? ਪੰਛੀਆਂ ਨੂੰ ਵੀਜ਼ੇ ਲਵਾਉਣੇ ਪੈਂਦੇ ਆ? ਇੱਦਾਂ ਨਹੀਂ ਹੁੰਦਾ। ਇਹ ਸਿਰਫ ਮੈਂ ਕਹਿੰਦਾ ਬੇਹੁਦਾ ਅਤੇ ਘਟੀਆ ਗੱਲ ਹੈ। ਇਹ ਇਹੋ ਜਿਹੀਆਂ ਗੱਲਾਂ ਕਦੇ ਵੀ ਨਹੀਂ ਹੋਣੀਆਂ ਚਾਹੀਦੀਆਂ। ਕਲਾਕਾਰਾਂ 'ਤੇ ਪਾਬੰਦੀ ਦਾ ਕੋਈ ਮਤਲਬ ਨਹੀਂ, ਕਲਾਕਾਰ ਦੀ ਕਿਰਤ 'ਤੇ ਪਾਬੰਦੀ ਦਾ ਵੀ ਕੋਈ ਮਕਸਦ ਮੈਂ ਤਾਂ ਗੁਰਦੀਪ ਸਮਝਦਾ ਨਹੀਂ ਵੀ ਇਹ ਕੋਈ ਵਧੀਆ ਗੱਲ। ਦਲਜੀਤ ਇੱਕ ਵਧੀਆ ਐਕਟਰ ਹੈ, ਇੱਕ ਵਧੀਆ ਕਲਾਕਾਰ ਹੈ, ਠੀਕ ਹੈ ਨਾ?
ਹੂੰ
ਇਸ ਵੇਲੇ ਮਤਲਬ ਪੰਜਾਬੀਅਤ ਦਾ ਲੋਗੋ ਬਣਿਆ ਇਸ ਵੇਲੇ ਉਸ ਸੰਸਾਰ 'ਚ।
ਹੂੰ। ਉਹ ਕਹਿੰਦੇ ਪੰਜਾਬੀ ਆ ਗਏ ਹਮੇਸ਼ਾ ਕਹਿੰਦੇ ਆ ਉਹਦਾ।
ਹੂੰ ਹੂੰ ਕਿੱਡੀ ਵੱਡੀ ਗੱਲ ਹੈ, ਬਹੁਤ ਵੱਡੀ ਗੱਲ ਹੈ।